ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨਾਂ ਤੋਂ ਸਰਕਾਰ ਲਗਾਤਾਰ ਸਿੱਖਾਂ ਦੇ ਮੁੱਦਿਆਂ ਦੇ ਵਿੱਚ, ਉਹਨਾਂ ਦੀ ਸੰਸਥਾਵਾਂ 'ਚ, ਉਹਨਾਂ ਦੇ ਜਥੇਬੰਦੀਆਂ 'ਚ ਇੰਟਰਫੇਅਰ ਕਰ ਰਹੀ ਆ, ਦਖਲ ਅੰਦਾਜ਼ੀ ਕਰ ਰਹੀ ਆ। ਇਹ ਠੀਕ ਆ ਕਿ ਵੀ ਉੱਥੇ ਕੁਝ ਕੁਤਾਹੀਆਂ ਜਾਂ ਉਣਤਾਈਆਂ ਰਹਿ ਗਈਆਂ ਹੋਣਗੀਆਂ, ਬਟ ਸਰਕਾਰੀ ਦਖਲ ਅੰਦਾਜ਼ੀ, ਸਰਕਾਰ ਇਸ ਦਖਲ ਅੰਦਾਜ਼ੀ ਤੋਂ ਗੁਰੇਜ਼ ਕਰੇ ਤੇ ਸਰਕਾਰੀ ਦਖਲ ਅੰਦਾਜ਼ੀ ਅਸੀਂ ਬਹੁਤ ਵਿਰੁੱਧ ਆ ਇਸ ਗੱਲ ਦੇ। ਸਿੱਖਾਂ ਦੇ ਇਹ ਮਸਲੇ ਆ, ਸਾਡੇ ਅੰਦਰ ਕਿੰਨੇ ਵੀ ਵਖਰੇਵੇਂ ਹੋਣ, ਸਾਡੇ ਅੰਦਰ ਜਿੰਨਾ ਮਰਜ਼ੀ ਇੱਕ ਦੂਜੇ ਤੋਂ ਦੀਆਂ ਵੰਡੀਆਂ ਪਈਆਂ ਹੋਣ, ਅਸੀਂ ਸਿਧਾਂਤਕ ਤੌਰ ਤੇ ਵੀ ਚਾਹੇ ਇੱਕ ਦੂਜੇ ਦੇ ਵਿਰੁੱਧ ਹੋਈਏ, ਪਰ ਜਿੱਥੇ ਸਵਾਲ ਸਿੱਖੀ ਦੀ, ਸਿੱਖ ਸੰਸਥਾਵਾਂ ਦੀ, ਸਿੱਖ ਜਥੇਬੰਦੀਆਂ ਦੀ ਆ ਜਾਂਦੀ ਆ, ਉੱਥੇ ਅਸੀਂ ਇੱਕ ਆ ਤੇ ਅਸੀਂ ਕਿਸੇ ਹੱਦ ਤੱਕ ਵੀ ਕਿਸੇ ਗੱਲ ਇਹ ਜੀ ਜਿਹੜਾ ਸਾਡੇ ਇੰਟਰਫੇਰੈਂਸ ਆ ਜਾਂ ਦਖਲ ਅੰਦਾਜ਼ੀ, ਉਹ ਕਿਸੇ ਤਰ੍ਹਾਂ ਦੀ ਵੀ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਦੂਜਾ, ਮੈਂ ਧਾਮੀ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਕਿ ਵੀ ਤੁਸੀਂ ਵੀ ਕਿਸੇ ਸਿਆਸੀ ਦਬਾਅ 'ਚ ਆ ਕੇ ਇੱਕ ਪੱਖ ਨਾ ਪੂਰੋ ਜਾਂ ਇੱਕ ਧਿਰ ਦਾ ਪੱਖ ਨਾ ਪੂਰੋ, ਹਾਲਾਂਕਿ ਤੁਸੀਂ ਪਿਛਲੇ ਸਮੇਂ 'ਚ ਪੂਰਦੇ ਆਏ ਹੋ। ਇਹ ਸਾਰੇ ਹਾਲਾਤ ਹੀ ਤਾਂ ਬਣੇ ਆ ਕਿਉਂਕਿ ਤੁਸੀਂ ਇਹਨਾਂ ਹਾਲਾਤਾਂ ਤੱਕ ਆਪਦੇ ਆਪ ਨੂੰ ਕਮਜ਼ੋਰ ਕਰ ਲਿਆ ਕਿ ਅੱਜ ਉਸ ਐਸਜੀਪੀਸੀ ਦੇ ਫੰਕਸ਼ਨਿੰਗ ਤੋਂ, ਜਿਸ ਤੋਂ ਸਰਕਾਰਾਂ ਡਰਦੀਆਂ ਸੀਗੀਆਂ, ਉਹਦੇ ਅੰਦਰ ਇੱਕ ਆਮ ਇੱਕ ਸਟੇਟ ਦਾ ਇੱਕ ਜਿਹੜਾ ਸਿਸਟਮ ਆ, ਉਹ ਦਖਲ ਅੰਦਾਜ਼ੀ ਕਰ ਰਿਹਾ, ਇੱਕ ਸੂਬੇ ਪੱਧਰ ਦੀ ਸਰਕਾਰ ਹੀ ਉਹਦੇ ਵਿੱਚ ਦਖਲ ਅੰਦਾਜ਼ੀ ਕਰ ਰਹੀ ਹੈ ਲਗਾਤਾਰ। ਸੋ ਸਰਕਾਰ ਨੂੰ ਵੀ ਅਸੀਂ ਇਹ ਤਾਕੀਦ ਕਰਦੇ ਹਾਂ, ਪਰ ਇਹ ਸਾਰਾ ਮਸਲਾ ਹੋਇਆ ਕਿਉਂ, ਇਹ ਵੀ ਸਮਝਣਾ ਜ਼ਰੂਰੀ ਆ। ਅੱਜ ਜਦੋਂ ਸਾਡੇ ਸਾਹਮਣੇ 2027 ਦੀਆਂ ਚੋਣਾਂ ਹੈਗੀਆਂ, ਉਸ ਸਮੇਂ ਤੋਂ ਪਹਿਲਾਂ ਜਿਵੇਂ ਪੰਥਕ ਸ਼ਕਤੀ ਖੇਰੂ ਖੇਰੂ ਹੋਈ ਪਈ ਆ, ਤੇ ਇਹ ਚੋਣਾਂ, ਇੱਕ ਗੱਲ ਹੋਰ ਦੱਸਾਂ ਕਿ ਇਹ ਚੋਣਾਂ ਆਮ ਚੋਣਾਂ ਨਹੀਂ ਆ। 2027 ਦੀਆਂ ਚੋਣਾਂ ਇੱਕ ਫੈਸਲਾ ਕੁਨ ਚੋਣਾਂ ਹੈਗੀਆਂ, ਜਿਹੜੀ ਕਿ ਸਾਡੀ ਹੋਂਦ ਦੇ ਬਾਰੇ, ਜਾਂ ਤਾਂ ਹੋਂਦ ਬਚੂਗੀ ਜਾਂ ਹੋਂਦ ਦੇ ਵਿੱਚ ਖਿਲਾਰਾ ਪੈ ਸਕਦਾ ਹੈਗਾ। ਸੋ ਇਹ ਬਹੁਤ ਇੰਪੋਰਟੈਂਟ ਚੋਣ ਆ, ਬਹੁਤ ਅਹਿਮ ਚੋਣ ਆ। ਵੱਡੇ ਵੱਡੇ ਵਿਦਵਾਨਾਂ ਨੇ ਇਹ ਗੱਲ ਕਰ ਚੁੱਕੇ ਆ ਕਿ ਵੀ 2027 ਦੀਆਂ ਚੋਣਾਂ ਨੂੰ ਆਮ ਚੋਣਾਂ ਲੈ ਕੇ ਨਾ ਚੱਲੇ ਪੰਥ। ਇਹ ਪੰਥਕ ਸ਼ਕਤੀ ਜਿਵੇਂ ਖੇਰੂ ਖੇਰੂ ਹੋਈ ਹੈ, ਉਸ ਨੇ ਬਹੁਤ ਵੱਡਾ ਨੁਕਸਾਨ ਕਰਾਉਣਾ ਹੈ ਜੇ ਪੰਥਕ ਏਕਤਾ ਨਾ ਹੋਈ। ਤਾਂ ਇਹ ਪੰਥਕ ਏਕਤਾ ਹੋਊਗੀ ਤਾਂ ਇਹਨਾਂ ਸਰਕਾਰਾਂ ਦੀ ਹਿੰਮਤ ਨਹੀਂ ਕਿ ਵੀ ਸਾਡੀ ਐਸਜੀਪੀਸੀ ਵਰਗੇ ਇੰਸਟੀਟਿਊਸ਼ਨ ਦੇ ਵਿੱਚ ਜਾਂ ਜਥੇਬੰਦੀ ਵਿੱਚ ਉਹ ਦਖਲ ਅੰਦਾਜ਼ੀ ਕਰ ਸਕਣ। ਜਦੋਂ ਆਪਾਂ ਪੰਥਕ ਤੌਰ ਤੇ ਮਜ਼ਬੂਤ ਹੋਵਾਂਗੇ ਤਾਂ ਆਪਾਂ ਵੀ ਉਹ ਉਣਤਾਈਆਂ ਨੂੰ ਦੂਰ ਕਰ ਸਕਾਂਗੇ। ਸੋ ਇਹ ਸਮਾਂ ਹੈ ਜਦੋਂ ਪੰਥ ਦੇ ਵੱਖ-ਵੱਖ ਅਕਾਲੀ ਜਿਹੜੇ ਆਗੂ ਹੈਗੇ ਆ, ਉਹਨਾਂ ਨੂੰ ਤਿਆਗ ਦੀ ਭਾਵਨਾ ਤੇ ਇੱਕ ਪੰਥ ਵਾਸਤੇ ਇੱਕ ਜਜ਼ਬਾ ਦਿਖਾਉਣ ਦੀ ਲੋੜ ਆ ਤੇ ਆਪਦੇ ਅਹੁਦੇ ਤਿਆਗ ਕੇ, ਆਪਦਾ ਸਾਰਾ ਕੁਝ ਤਿਆਗ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਲੋੜ ਆ, ਤਾਂ ਕਿ ਆਪਾਂ ਇੱਕ ਸੁਰਤਾ ਨਾਲ, ਇੱਕ ਮੁੱਠ ਹੋ ਕੇ ਅਗਾਂਹ ਆਉਣ ਵਾਲੀਆਂ ਚੋਣਾਂ ਦੇ ਵਿੱਚ ਇੱਕ ਆਪਦਾ ਬਲ ਪ੍ਰਦਰਸ਼ਨ ਕਰ ਸਕੀਏ, ਪੰਥ ਦੀ ਤਾਕਤ ਵਿਖਾ ਸਕੀਏ। ਹੋ ਸਕਦਾ ਹੈ ਮੇਰੀ ਗੱਲ ਕਈਆਂ ਨੂੰ ਠੀਕ ਨਾ ਲੱਗਦੀ ਹੋਵੇ, ਹੋ ਸਕਦਾ ਕਈਆਂ ਨੂੰ ਠੀਕ ਵੀ ਲੱਗੇ, ਪਰ ਇਹ ਸਾਡੇ ਵਾਸਤੇ ਅੱਜ ਉਹੀ ਹਾਲਾਤ ਬਣੇ ਹੋਏ ਆ ਜਦੋਂ ਸਾਡੇ ਤੇ ਅਹਿਮਦ ਸ਼ਾਹ ਅਬਦਾਲੀ ਵਰਗੇ ਹਮਲੇ ਹੁੰਦੇ ਸੀ ਜਾਂ ਸਾਡੇ ਤੇ ਬਾਹਰੀ ਹਮਲੇ ਹੋ ਰਹੇ ਸੀਗੇ, ਆਪਾਂ ਉਦੋਂ ਇਕੱਠੇ ਹੁੰਦੇ ਆਏ ਆ, ਆਪਦੇ ਵਖਰੇਵੇਂ ਅੱਡ ਅੱਡ ਕਰਕੇ ਆਪਾਂ ਇੱਕ ਮੁੱਦਿਆਂ ਤੇ ਇਕੱਠੇ ਹੁੰਦੇ ਆਏ ਆ। ਤਾਂ ਅੱਜ ਵੀ ਇਹ ਲੋੜ ਆ ਕਿ ਵੀ ਉਸੇ ਤਰ੍ਹਾਂ ਕਿਸੇ ਤਰੀਕੇਕਾਰ ਬਣਾ ਕੇ ਅਕਾਲੀ ਲੀਡਰ ਆਪਦੀ ਜਿਹੜੀ ਹੈਗੀ ਆ ਦਾ ਤਿਆਗ ਦਿਖਾਉਣ, ਆਪਦੀ ਭਾਵਨਾ ਵਿਖਾਉਣ ਤੇ ਇੱਕ ਸੁਰਤਾ ਤੇ ਇੱਕ ਮੁੱਠਤਾ ਵਿਖਾਉਣ।
ਆਪਣਾ ਸਰਕਾਰਾਂ ਦੇ ਵਿਰੁੱਧ ਤੇ ਆਪ ਪੰਜਾਬ ਤੇ ਪੰਜਾਬੀਅਤ ਨੂੰ ਤੇ ਪੰਥ ਨੂੰ ਬਚਾਉਣ ਲਈ। ਦੂਜੀ ਗੱਲ ਅਗਾਂਹ ਇਹ ਕਹਿਣਾ ਚਾਹੁੰਦਾ ਕਿ ਵੀ ਇਹ ਜਿਹੜੀਆਂ ਇਕੱਠ ਕਰਨੇ ਹੁੰਦੇ ਆ, ਲੋਕਾਂ ਨੂੰ ਇੱਕ ਕਰਨਾ ਹੁੰਦਾ, ਉਹਦੇ ਵਾਸਤੇ ਇੱਕ ਧੁਰਾ ਬਣਨਾ ਜ਼ਰੂਰੀ ਹੁੰਦਾ, ਇੱਕ ਸਿਧਾਂਤਕ ਧੁਰਾ ਬਣਨਾ ਜ਼ਰੂਰੀ ਹੁੰਦਾ। ਤੇ ਉਹਦੇ ਇਲਾਵਾ ਇਹ ਕੰਮ ਜਦੋਂ ਵੀ ਕਰਦੇ ਆਏ ਆ ਇਤਿਹਾਸ ਦੇ ਵਿੱਚ, ਚਾਹੇ ਬਾਬਾ ਸਾਹਿਬ ਸਿੰਘ ਬੇਦੀ ਹੋਰਾਂ ਨੇ ਕੀਤਾ ਜਾਂ ਹੋਰਾਂ ਵੱਡਿਆਂ ਲੀਡਰਾਂ ਨੇ ਕੀਤਾ, ਉਹ ਜਿਹੜੀਆਂ ਮਾਇਨਾਜ਼ ਹਸਤੀਆਂ ਹੈਗੀਆਂ ਜੀ, ਪੰਥ ਦੀਆਂ ਉਹ ਸ਼ਖਸੀਅਤਾਂ ਜਿਹੜੀਆਂ ਵੈਸੇ ਏਪੋਲੀਟੀਕਲ ਰਹੀਆਂ, ਬਟ ਪੰਥ ਦੇ ਵਿੱਚ ਹਰੇਕ ਉਹਨਾਂ ਦੀ ਇੱਜ਼ਤ ਮਾਨ ਕਰਦਾ ਹੈ, ਇਹ ਉਹੀ ਲੋਕ ਸਿਰੇ ਲਾ ਸਕਦੇ ਆ। ਤਾਂ ਮੇਰੀ ਉਹਨਾਂ ਨੂੰ ਵੀ ਇੱਕ ਗੁਜ਼ਾਰਿਸ਼ ਆ ਕਿ ਅੱਜ ਜਿਵੇਂ ਇਸ ਖੇਰੂ ਖੇਰੂ ਹੋਏ ਪੰਥ ਨੂੰ ਅੱਡ ਅੱਡ ਡਾਇਰੈਕਸ਼ਨਸ 'ਚ ਜਿਹੜਾ ਜਾ ਰਿਹਾ ਹੈ, ਉਹਦੀ ਸ਼ਕਤੀ ਨੂੰ ਇਕੱਠੀ ਕਰਨੇ, ਖਾਸ ਕਰਕੇ ਅਕਾਲੀ ਤਾਕਤ ਨੂੰ, ਦੀ ਲਹਿਰ ਦੀ ਤਾਕਤ ਨੂੰ ਇਕੱਠਾ ਕਰਨ ਵਾਸਤੇ ਤੁਸੀਂ ਅੱਗੇ ਆਓ, ਤੁਸੀਂ ਤੁਰੋ। ਜੇ ਤੁਸੀਂ ਦੋ ਕਦਮ ਤੁਰੋਗੇ ਤਾਂ ਅਸੀਂ ਮਿਸਲ ਸਤਲੁਜ ਵੱਲੋਂ ਤੁਹਾਨੂੰ ਇੱਕ ਭਰੋਸਾ ਦਿਵਾਉਂਦੇ ਆ ਕਿ ਅਸੀਂ 100 ਕਦਮ ਤੁਹਾਡਾ ਸਾਥ ਦੇਵਾਂਗੇ। ਤੇ ਇਹ ਆਪਾਂ ਤੁਰ ਕੇ ਇਸ ਟਾਈਮ ਪੰਥ ਦੀ ਤਾਕਤ ਨੂੰ ਇਕੱਠਾ ਕਰੀਏ, ਪੰਥਕ ਸ਼ਕਤੀ ਨੂੰ ਇਕੱਠਾ ਕਰੀਏ, ਤਾਂ ਕਿ 2027 ਦੀਆਂ ਚੋਣਾਂ, ਜਿਹੜਾ ਕਿ ਮੈਂ ਫੇਰ ਦੁਹਰਾਉਣਾ ਹੈ ਕਿ ਸਾਡੀ ਹੋਂਦ ਵਾਸਤੇ ਫੈਸਲਾ ਕੁਨ ਹੈਗੀਆਂ, ਉਹਦੇ ਵਿੱਚ ਪੰਥ ਦੀ ਸ਼ਕਤੀ ਖੇਰੂ ਖੇਰੂ ਹੋ ਕੇ ਨਾ ਆਵੇ ਅੱਗੇ, ਇੱਕ ਮੁੱਠ, ਇੱਕ ਸੁਰਤਾ ਨਾਲ ਡਟਵਾਂ ਪ੍ਰਦਰਸ਼ਨ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।